ਕਿ ਅਗਰ ਕਰਮਜੀਤ ਅਨਮੋਲ ਪਾਰਲੀਮੈਂਟ ਦੇ ਵਿੱਚ ਤੁਹਾਡੀ ਨੁਮਾਇੰਦਗੀ ਕਰਨਗੇ ਤੇ ਸਮਝੋ ਕਿ ਸਿਰਫ ਫਰੀਦਕੋਟ ਲਈ ਨਹੀਂ, ਪੰਜਾਬ ਲਈ ਬੋਲਣ ਵਾਲੀ ਇੱਕ ਜ਼ਬਾਨ ਪਾਰਲੀਮੈਂਟ ਦੇ ਵਿੱਚ ਪਹੁੰਚ ਗਈ। ਤਾਂ ਮੈਂ ਚਾਹਾਂਗਾ ਕਿ ਜੂਨ ਦੇ ਪਹਿਲੇ ਹਫਤੇ ਮੈਂ ਆਪਣੇ ਭਰਾ ਨੂੰ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕਦੇ ਵੇਖਾਂ। ਫਰੀਦਕੋਟ ਹਲਕੇ ਤੋਂ ਮੈਂਬਰ ਪਾਰਲੀਮੈਂਟ ਕਰਮਜੀਤ ਅਨਮੋਲ ਜੂਨ ਦੇ ਪਹਿਲੇ ਹਫਤੇ ਸਹੁੰ ਚੁੱਕਦੇ ਹੋਣ ਤੇ ਫਰੀਦਕੋਟ ਘਰੇ ਬੈਠਾ ਤਾੜੀਆਂ ਮਾਰ ਰਿਹਾ ਹੋਵੇ। ਸੋ ਮੈਂ ਸਿਰਫ ਬੇਨਤੀ ਕਰਨ ਲਈ ਅੱਜ ਆਇਆ ਸੀ ਤੁਹਾਡੇ ਕੋਲ ਕਿ ਕਰਮਜੀਤ ਅਨਮੋਲ ਤੁਹਾਡੀ ਨੁਮਾਇੰਦਗੀ, ਤੁਹਾਡੇ ਬੱਚਿਆਂ ਦੀ, ਉਹ ਮੇਰੇ ਨੌਜਵਾਨ ਵੀਰਾਂ ਦੀ, ਭੈਣਾਂ ਦੀ ਨੁਮਾਇੰਦਗੀ ਕਰਨ ਵਾਸਤੇ ਪਾਰਲੀਮੈਂਟ 'ਚ ਜਾ ਰਹੇ ਨੇ। ਤੁਹਾਡੀਆਂ ਉਹ ਦੁੱਖ ਤਕਲੀਫਾਂ, ਤੁਹਾਡੀਆਂ ਉਹ ਜ਼ਰੂਰਤਾਂ ਜਿਹੜੀਆਂ ਸਿਰਫ ਸੈਂਟਰ ਤੋਂ, ਕੇਂਦਰ ਤੋਂ ਲਈਆਂ ਜਾ ਸਕਦੀਆਂ ਨੇ, ਉਹ ਵੀ ਉਹੀ ਲੈ ਕੇ ਆ ਸਕਦਾ ਜਿਹਨੂੰ ਹਲਕੇ ਚੋਂ ਹੱਥ ਪਾ ਕੇ ਕੁਝ ਕੱਢਣਾ ਆਉਂਦਾ ਹੋਵੇ। ਸੋ ਪੰਜਾਬ ਦੇ ਨਾਲ ਬਹੁਤ ਵਾਰੀ ਵਿਤਕਰੇ ਵੀ ਹੋਏ ਨੇ, ਪਰ ਉਹ ਵੀ ਹਸਤੀਆਂ ਪੰਜਾਬ ਚੋਂ ਹੀ ਹੋਈਆਂ ਨੇ ਜਿਹੜੀਆਂ ਪੰਜਾਬ ਲਈ ਅਗਲੇ ਦੇ ਹਲਕ 'ਚ ਹੱਥ ਪਾ ਕੇ ਵੀ ਆਪਣਾ ਹੱਕ ਕੱਢ ਕੇ ਲਿਆਈਆਂ ਨੇ। ਸੋ ਇਹੋ ਜਿਹੇ ਨੁਮਾਇੰਦਿਆਂ ਦੀ ਲੋੜ ਹੈ। ਮੇਰੀ ਫੇਰ ਅਖੀਰ ਦੇ ਵਿੱਚ ਬੇਨਤੀ ਹੈ ਔਰ ਗੁੱਡ ਲੱਕ ਕਰਮਜੀਤ ਨੂੰ ਵੀ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਕਰਮਜੀਤ ਦੀ ਜਿੱਤ ਲਈ, ਔਰ ਤੁਹਾਨੂੰ ਵੀ ਸ਼ੁਭ ਕਾਮਨਾਵਾਂ ਕਿ ਇੱਕ ਅੱਛਾ ਮੈਂਬਰ ਪਾਰਲੀਮੈਂਟ ਤੁਹਾਨੂੰ ਜਾ ਕੇ ਪਾਰਲੀਮੈਂਟ 'ਚ ਰਿਪਰੈਜ਼ੈਂਟ ਕਰੇ। ਬਹੁਤ ਧੰਨਵਾਦ ਜੀ। ਔਰ ਇਹ ਕਹਿਣ ਆਇਆ ਕਿ ਅਗਰ ਕਰਮਜੀਤ ਅਨਮੋਲ ਪਾਰਲੀਮੈਂਟ ਦੇ ਵਿੱਚ ਤੁਹਾਡੀ ਨੁਮਾਇੰਦਗੀ ਕਰਨਗੇ ਤੇ ਸਮਝੋ ਕਿ ਸਿਰਫ ਫਰੀਦਕੋਟ ਲਈ ਨਹੀਂ, ਪੰਜਾਬ ਲਈ ਬੋਲਣ ਵਾਲੀ ਇੱਕ ਜ਼ਬਾਨ ਪਾਰਲੀਮੈਂਟ ਦੇ ਵਿੱਚ ਪਹੁੰਚ ਗਈ। ਪੰਜਾਬ ਦੀ, ਪੰਜਾਬੀਅਤ ਦੀ ਗੱਲ ਕਰਨ ਵਾਲੀ ਇੱਕ ਸ਼ਖਸੀਅਤ ਜੋ ਤਨਦੇਹੀ ਦੇ ਨਾਲ ਪੰਜਾਬ ਲਈ ਉੱਥੇ ਕੰਮ ਕਰੇਗੀ। ਸੋ ਮੈਂ ਚਾਹਾਂਗਾ ਕਿ ਜੂਨ ਦੇ ਪਹਿਲੇ ਹਫਤੇ ਮੈਂ ਆਪਣੇ ਭਰਾ ਨੂੰ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕਦੇ ਵੇਖਾਂ। ਫਰੀਦਕੋਟ ਹਲਕੇ ਤੋਂ ਮੈਂਬਰ ਪਾਰਲੀਮੈਂਟ ਕਰਮਜੀਤ ਅਨਮੋਲ ਜੂਨ ਦੇ ਪਹਿਲੇ ਹਫਤੇ ਸਹੁੰ ਚੁੱਕਦੇ ਹੋਣ ਤੇ ਫਰੀਦਕੋਟ ਘਰੇ ਬੈਠਾ ਤਾੜੀਆਂ ਮਾਰ ਰਿਹਾ ਹੋਵੇ। ਸੋ ਮੈਂ ਸਿਰਫ ਬੇਨਤੀ ਕਰਨ ਲਈ ਅੱਜ ਆਇਆ ਸੀ ਤੁਹਾਡੇ ਕੋਲ ਕਿ ਕਰਮਜੀਤ ਅਨਮੋਲ ਤੁਹਾਡੀ ਨੁਮਾਇੰਦਗੀ, ਤੁਹਾਡੇ ਬੱਚਿਆਂ ਦੀ, ਉਹ ਮੇਰੇ ਨੌਜਵਾਨ ਵੀਰਾਂ ਦੀ, ਭੈਣਾਂ ਦੀ ਨੁਮਾਇੰਦਗੀ ਕਰਨ ਵਾਸਤੇ ਪਾਰਲੀਮੈਂਟ 'ਚ ਜਾ ਰਹੇ ਨੇ। ਤੁਹਾਡੀਆਂ ਉਹ ਦੁੱਖ ਤਕਲੀਫਾਂ, ਤੁਹਾਡੀਆਂ ਉਹ ਜ਼ਰੂਰਤਾਂ ਜਿਹੜੀਆਂ ਸਿਰਫ ਸੈਂਟਰ ਤੋਂ, ਕੇਂਦਰ ਤੋਂ ਲਈਆਂ ਜਾ ਸਕਦੀਆਂ ਨੇ, ਉਹ ਵੀ ਉਹੀ ਲੈ ਕੇ ਆ ਸਕਦਾ ਜਿਹਨੂੰ ਹਲਕੇ ਚੋਂ ਹੱਥ ਪਾ ਕੇ ਕੁਝ ਕੱਢਣਾ ਆਉਂਦਾ ਹੋਵੇ। ਸੋ ਪੰਜਾਬ ਦੇ ਨਾਲ ਬਹੁਤ ਵਾਰੀ ਵਿਤਕਰੇ ਵੀ ਹੋਏ ਨੇ, ਪਰ ਉਹ ਵੀ ਹਸਤੀਆਂ ਪੰਜਾਬ ਚੋਂ ਹੀ ਹੋਈਆਂ ਨੇ ਜਿਹੜੀਆਂ ਪੰਜਾਬ ਲਈ ਅਗਲੇ ਦੇ ਹਲਕ 'ਚ ਹੱਥ ਪਾ ਕੇ ਵੀ ਆਪਣਾ ਹੱਕ ਕੱਢ ਕੇ ਲਿਆਈਆਂ ਨੇ। ਸੋ ਇਹੋ ਜਿਹੇ ਨੁਮਾਇੰਦਿਆਂ ਦੀ ਲੋੜ ਹੈ। ਮੇਰੀ ਫੇਰ ਅਖੀਰ ਦੇ ਵਿੱਚ ਬੇਨਤੀ ਹੈ ਔਰ ਗੁੱਡ ਲੱਕ ਕਰਮਜੀਤ ਨੂੰ ਵੀ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਕਰਮਜੀਤ ਦੀ ਜਿੱਤ ਲਈ, ਔਰ ਤੁਹਾਨੂੰ ਵੀ ਸ਼ੁਭ ਕਾਮਨਾਵਾਂ ਕਿ ਇੱਕ ਅੱਛਾ ਮੈਂਬਰ ਪਾਰਲੀਮੈਂਟ ਤੁਹਾਨੂੰ ਜਾ ਕੇ ਪਾਰਲੀਮੈਂਟ 'ਚ ਰਿਪਰੈਜ਼ੈਂਟ ਕਰੇ। ਬਹੁਤ ਧੰਨਵਾਦ ਜੀ।